ਪਿਛਲੇ ਦਿਨ ਤੁਸੀਂ ਰਾਜਵੀਰ ਜਵੰਦਾ ਨੂੰ ਹਸਪਤਾਲ ਮਿਲ ਕੇ ਆਏ ਸੀ, ਪਰ ਅੱਜ ਬਹੁਤ ਹੀ ਦੁੱਖ ਭਰੀ ਖਬਰ ਹੈ, ਰਾਜਵੀਰ ਜਵੰਦਾ ਦੀ ਮੌਤ ਹੋ ਗਈ। ਤਾਂ ਬਹੁਤ ਹੀ ਹੋਣਹਾਰ ਨੌਜਵਾਨ ਸੀ।
ਦੇਖੋ ਜੀ, ਉਹ ਬੱਚਾ ਐਸਾ ਸੀ ਵੀ ਸੰਗੀਤ ਤੇ ਸੁਹੱਪਣ ਦਾ ਮੇਲ ਸੀ। ਉਹਦੇ ਤੁਸੀਂ ਗੀਤ ਸੁਣ ਲਓ, ਤੁਸੀਂ ਪਰਿਵਾਰ 'ਚ ਬਹਿ ਕੇ ਸੁਣ ਸਕਦੇ। ਉਹਦੇ ਤੁਸੀਂ ਸ਼ਕਲ ਦੇਖੋ, ਇੰਨਾ ਸੋਹਣਾ ਸੁਨੱਖਾ ਸਰਦਾਰ ਉਹ ਇੱਕ ਮੈਂ ਕਹਿੰਦਾ ਵੀ ਅੱਖਾਂ ਦੇ ਅੱਗੋਂ ਨਹੀਂ ਹਟਦਾ। ਸੋ ਅੱਜ ਬਹੁਤ ਵੱਡੀ ਜਿਹੜੀ ਮੰਦਭਾਗੀ ਜਿਹੜੀ ਖਬਰ ਅੱਜ ਸਵੇਰੇ ਸੁਣਨ ਨੂੰ ਮਿਲੀ। ਸੋ ਅਸੀਂ ਤਾਂ ਅਰਦਾਸ ਕਰਦੇ ਵੀ ਪ੍ਰਮਾਤਮਾ ਉਹਨਾਂ ਨੂੰ ਚਰਨਾਂ 'ਚ ਨਿਵਾਸ ਬਖਸ਼ੇ। ਪਿੱਛੇ ਉਹਦੇ ਮਦਰ ਤੇ ਉਹਦੀ ਵਾਈਫ ਹੈ, ਬੱਚੇ ਨੇ, ਪ੍ਰਮਾਤਮਾ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਹੁਣ ਤਾਂ ਆਪਾਂ ਅਰਦਾਸ ਹੀ ਕਰ ਸਕਦੇ, ਹੋਰ ਆਪਾਂ ਕੁਝ ਕਰ ਨਹੀਂ ਸਕਦੇ।
ਅਵਾਰਾ ਪਸ਼ੂਆਂ ਨੇ ਬਹੁਤ ਨੌਜਵਾਨਾਂ ਦੀ ਮੌਤ ਕਰਤੀ, ਤਾਂ ਇਹ ਇੱਕ ਉਹ ਫੇਮਸ ਕਲਾਕਾਰ ਸੀ ਜਿਸ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਨੂੰ ਬਿਆਨ ਦੇਣਾ ਪਿਆ, ਕਾਨੂੰਨ ਬਣਾਵਾਂਗੇ। ਪਰ ਲੱਗਦਾ ਕਿ ਮੌਤਾਂ ਹੋ ਰਹੀਆਂ ਨੇ, ਕਾਨੂੰਨ ਜਲਦੀ ਬਣਨਾ ਚਾਹੀਦਾ ਹੈ, ਕਿਉਂਕਿ ਕਿਸੇ ਮਾਪਿਆਂ ਦਾ ਪੁੱਤ, ਕਿਸੇ ਦਾ ਘਰ ਵਾਲਾ, ਕਿਸੇ ਦਾ ਕੁਛ, ਤਾਂ ਸੜਕਾਂ ਦੇ ਉੱਤੇ ਦਮ ਤੋੜ ਰਿਹਾ।
ਦੇਖੋ, ਸਾਡੀ ਬਦਕਿਸਮਤੀ ਹੈ ਵੀ ਅੱਜ ਚਲੋ ਉਹ ਤਾਂ ਇੱਕ ਗਾਇਕ ਸੀ, ਇੱਕ ਨਾਮ ਸੀ, ਇੱਕ ਫੇਮਸ ਬੰਦਾ ਸੀ, ਅੱਜ ਉਹ ਹਾਈਲਾਈਟ ਹੋ ਗਿਆ। ਜਿਹੜੇ ਲੋਕਾਂ ਦਾ ਪਤਾ ਵੀ ਨਹੀਂ ਚੱਲਦਾ ਕਿੰਨੇ ਲੋਕ ਮਰਦੇ ਨੇ, ਕਿੰਨੇ ਐਕਸੀਡੈਂਟ 'ਚ ਲੋਕ ਮਰਦੇ ਨੇ। ਸੋ ਬਹੁਤ ਬੜੀਆਂ ਮਾਵਾਂ ਦੇ ਪੁੱਤ, ਸੁਹਾਗ ਸਾਡੀਆਂ ਭੈਣਾਂ ਦੇ ਬੜੇ ਉੱਜੜੇ ਨੇ। ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜਦ ਹਰ ਚੀਜ਼ ਤੇ ਤੁਸੀਂ ਕੋਈ ਚੀਜ਼ ਚੱਕ ਲਓ ਤੇ ਕੌ ਸੈਸ ਲੱਗਿਆ ਵਾ। ਜਦੋਂ ਕੌ ਸੈਸ ਸਰਕਾਰਾਂ ਲੈਂਦੀਆਂ ਨੇ ਤਾਂ ਫਿਰ ਉਹਨੂੰ ਲਾਗੂ ਕਰਨਾ ਚਾਹੀਦਾ ਉਹਨਾਂ ਦੇ। ਫਿਰ ਜਦ ਆਪਾਂ ਇੰਨਾ ਪੈਸਾ ਇਕੱਠਾ ਕਰ ਰਹੇ ਹਾਂ, ਉਹ ਪੈਸਾ ਜਾ ਕਿੱਥੇ ਰਿਹਾ? ਕਿਤੇ ਤੁਸੀਂ ਉਹਨਾਂ ਦੀਆਂ ਗਊਸ਼ਾਲਾ ਬਣਾ ਕੇ ਜਾਂ ਉਹਨਾਂ ਦਾ ਕੋਈ ਵੀ ਹੱਲ, ਜਦੋਂ ਆਪਾਂ ਇੰਨਾ ਪੈਸਾ ਇਕੱਠਾ ਕਰਦੇ ਹਾਂ ਤਾਂ ਹੱਲ ਕੱਢਿਆ ਜਾ ਸਕਦਾ। ਸੋ ਅਸੀਂ ਤਾਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਬਹੁਤ ਮਾਵਾਂ ਦੇ ਜਿਹੜੇ ਪੁੱਤ ਨੇ, ਉਹ ਇਹ ਸੜਕ ਹਾਦਸਿਆਂ 'ਚ ਮਰ ਰਹੇ ਨੇ। ਇਹ ਸਿਰਫ ਇਹ ਅਵਾਰਾ ਪਸ਼ੂਆਂ ਕਰਕੇ ਬਹੁਤ ਨੁਕਸਾਨ ਹੋਏ ਨੇ, ਟੱਬਰਾਂ ਦੇ ਟੱਬਰ ਵੀ ਮਰੇ ਨੇ ਲੋਕਾਂ। ਸੋ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਜਿਹੜਾ ਆਪਾਂ ਟੈਕਸ ਇਕੱਠਾ ਕਰਦੇ ਹਾਂ, ਉਹਨੂੰ ਪ੍ਰੋਪਰ ਤਰੀਕੇ, ਸਹੀ ਤਰੀਕੇ ਉਹਨੂੰ ਲਾਇਆ ਜਾਵੇ ਤਾਂ ਕਿ ਇਹ ਜਿਹੜੀਆਂ ਘਟਨਾਵਾਂ ਨਾ ਵਾਪਰਨ।